ਫਰੀਦਕੋਟ ਦੇ ਵਿੱਚ ਮਿੰਨੀ ਬੱਸ ਐਸੋਸੀਏਸ਼ਨ ਦੀ ਪੰਜਾਬ ਪੱਧਰੀ ਮੀਟਿੰਗ ਹੋਈ, ਜਿਸ ਦੇ ਵਿੱਚ ਪੰਜਾਬ ਪ੍ਰਧਾਨ ਬਲਦੇਵ ਸਿੰਘ ਸਮੇਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਮਿੰਨੀ ਬੱਸਾਂ ਦੇ ਮਾਲਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਮਿੰਨੀ ਬੱਸ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਅਤੇ ਜ਼ਿਲ੍ਹਾ ਪ੍ਰਧਾਨ ਦਲਜਿੰਦਰ ਸਿੰਘ ਸੰਧੂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਚੋਣ ਜ਼ਾਬਤੇ ਦੌਰਾਨ ਸਾਨੂੰ ਮੀਟਿੰਗ ਕਰਨ ਲਈ ਇਸ ਕਰਕੇ ਮਜਬੂਰ ਹੋਣਾ ਪਿਆ ਕਿਉਂਕਿ ਫਰੀਦਕੋਟ ਦੇ ਆਰਟੀਓ ਦਫ਼ਤਰ ਨੂੰ ਬਠਿੰਡਾ ਦੇ ਨਾਲ ਜੋੜਿਆ ਗਿਆ ਹੈ, ਜਿਸ ਨਾਲ ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਸਾਡੀ ਸਰਕਾਰ ਨੂੰ ਅਪੀਲ ਹੈ ਕਿ ਆਰਟੀਓ ਦਫ਼ਤਰ ਨੂੰ ਤੁਰੰਤ ਬਠਿੰਡਾ ਤੋਂ ਫਰੀਦਕੋਟ ਡਿਵੀਜ਼ਨ ਸ਼ਿਫਟ ਕੀਤਾ ਜਾਵੇ, ਨਹੀਂ ਤਾਂ ਸਾਨੂੰ ਫਰੀਦਕੋਟ ਦੇ ਵਿੱਚ ਪੂਰਾ ਪੰਜਾਬ ਇਕੱਠਾ ਕਰਨ ਲਈ ਮਜਬੂਰ ਹੋਣਾ ਪੈ ਸਕਦਾ ਹੈ। ਨਾਲ ਹੀ ਉਹਨਾਂ ਈ ਰਿਕਸ਼ਾ, ਆਟੋ ਰਿਕਸ਼ਾ ਅਤੇ ਟੈਂਪੂ ਜੋ ਹਾਈ ਕੋਰਟ ਦੀ ਉਲੰਘਣਾ ਕਰਕੇ ਪਿੰਡਾਂ ਨੂੰ ਜਾ ਰਹੇ ਹਨ, ਉਹਨਾਂ ਨੂੰ ਬੰਦ ਕਰਵਾਉਣ ਸੰਬੰਧੀ ਸਰਕਾਰ ਨੂੰ ਅਪੀਲ ਕੀਤੀ। ਅਗਰ ਇਹ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਬੱਸ ਐਸੋਸੀਏਸ਼ਨ ਨੂੰ ਸਖਤ ਫੈਸਲਾ ਲੈਣ ਲਈ ਮਜਬੂਰ ਹੋਣਾ ਪਵੇਗਾ।
ਐਸੋਸੀਏਸ਼ਨ ਪੰਜਾਬ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪ੍ਰਧਾਨ ਦਲਜਿੰਦਰ ਸਿੰਘ ਸੰਧੂ ਸਾਹਿਬ ਵੱਲੋਂ ਮੀਟਿੰਗ ਰਖਾਈ ਗਈ ਹੈ। ਸਾਰੇ ਕੋਨੇ-ਕੋਨੇ ਤੋਂ ਪੂਰੇ ਪੰਜਾਬ ਚੋਂ ਸਾਡੇ ਜ਼ਿੰਮੇਵਾਰ ਬੰਦੇ ਜਿਹੜੇ ਅਹੁਦੇਦਾਰ ਨੇ, ਉਹ ਸਾਰੇ ਪਹੁੰਚੇ ਨੇ। ਅੱਜ ਦਾ ਮੇਨ ਜਿਹੜੀ ਮੰਗ ਆ ਫਰੀਦਕੋਟ ਜ਼ਿਲ੍ਹੇ ਦੀ, ਇਹ ਆ ਕਿ ਫਰੀਦਕੋਟ ਜ਼ਿਲ੍ਹੇ ਨੂੰ ਇੱਥੋਂ ਤਬਦੀਲ ਕਰਕੇ ਬਠਿੰਡੇ ਦੇ ਨਾਲ ਜੋੜਿਆ ਗਿਆ ਆਰਟੀਏ ਦਫ਼ਤਰ, ਤੇ ਬਠਿੰਡੇ ਦੇ ਵਿੱਚ ਕੰਮ ਨਹੀਂ ਹੋ ਰਿਹਾ, ਨਾਲੇ ਬਠਿੰਡਾ ਇੱਥੋਂ ਦੂਰ ਪੈਂਦਾ ਹੈ। ਮੇਨ ਮੰਗ ਸਾਡੀ ਇਹ ਆ ਕਿ ਪੰਜਾਬ ਸਰਕਾਰ ਕੋਲ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਪੁਰਜ਼ੋਰ ਅਪੀਲ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਫਰੀਦਕੋਟ ਆਰਟੀਏ ਦਫ਼ਤਰ ਜਿਹੜਾ ਬਠਿੰਡੇ ਤਬਦੀਲ ਕੀਤਾ ਗਿਆ ਹੈ, ਉਹਨੂੰ ਵਾਪਸ ਕੀਤਾ ਜਾਵੇ, ਫਿਰ ਫਰੀ- ਫਰੀਦਕੋਟ ਲਿਆਂਦਾ ਜਾਵੇ। ਜੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਫਰੀਦਕੋਟ ਜ਼ਿਲ੍ਹੇ ਨੂੰ ਨਾ ਜੋੜਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਪੰਜਾਬ ਇਕੱਠਾ ਕਰਕੇ ਸਰਕਾਰ ਦੇ ਸ- ਸਾਨੂੰ ਖਿਲਾਫ ਕੋਈ ਸੰਘਰਸ਼ ਵਿੱਢਣਾ ਪਵੇਗਾ। ਦੂਜਾ ਨੰਬਰ, ਮੈਨੂੰ ਪਤਾ ਲੱਗਾ ਹੁਣ ਆਉਣ ਤੇ ਕਿ ਦਸ ਰੁਪਈਏ ਪਰਚੀ ਸੀ ਬੱਸ ਸਟੈਂਡ ਤੇ, ਤੇ ਉਹ ਤੀਹ ਰੁਪਈਏ ਕੀਤੀ ਗਈ ਹੈ। ਇਹ ਸਰਾਸਰ ਪੰਜਾਬ ਰੋਡਵੇਜ਼ ਵੱਲੋਂ, ਪੀ ਆਰ ਟੀ ਸੀ ਵੱਲੋਂ ਬਹੁਤ ਧੱਕਾ ਸਾਡੇ ਆਪਰੇਟਰਾਂ ਦੇ ਨਾਲ। ਸਾਡੇ ਆਪਰੇਟਰ ਮਿੰਨੀਆਂ ਬੱਸਾਂ ਦੇ ਇਹੋ ਜਿਹੇ ਨੇ, ਕੋਈ ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹ ਡਰਾਈਵਰੀ ਕੰਡਕਟਰੀ ਆਪ ਕਰਨ ਡਏ ਨੇ, ਤੇ ਇਹ ਬੜੀ ਧੱਕੇ ਵਾਲੀ ਗੱਲ ਆ ਕਿ ਦਸ ਰੁਪਈਏ ਤੋਂ ਪਰਚੀ ਵਧਾ ਕੇ ਤੀਹ ਰੁਪਈਏ ਕੀਤੀ ਜਾਵੇ। ਇਹ ਵੀ ਸਰਕਾਰ ਦੇ ਧਿਆਨ 'ਚ ਅਸੀਂ ਲਿਆਉਣਾ ਚਾਹੁੰਦੇ ਆ। ਅੱਜ ਦਾ ਜਿਹੜਾ ਮੇਨ ਮਕਸਦ ਇਹਨਾਂ ਦੋਵਾਂ ਚੀਜ਼ਾਂ ਤੇ ਸੀ, ਇੱਕ ਆਟੋ ਰਿਕਸ਼ੇ, ਈ ਰਿਕਸ਼ੇ ਪਿੰਡਾਂ ਦੇ ਵਿੱਚ ਸਾਡੀਆਂ ਮਿੰਨੀਆਂ ਬੱਸਾਂ ਦੇ ਗਾੜੀਆਂ ਸਵਾਰੀਆਂ ਚੁੱਕਦੇ ਨੇ। ਹਾਲਾਂਕਿ ਹਾਈ ਕੋਰਟ ਦੇ ਆਰਡਰ ਨੇ ਕਿ ਇਹ ਜਿਹੜੇ ਟੈਂਪੂ ਨੇ ਉਹ ਸਵਾਰੀਆਂ ਨਹੀਂ ਚੁੱਕ ਸਕਦੇ, ਬਿਨਾਂ ਕਾਗਜ਼ਾਂ ਤੋਂ ਚਲਾ ਰਹੇ ਨੇ, ਤੇ ਪਤਾ ਨਹੀਂ ਕਿਉਂ ਪ੍ਰਸ਼ਾਸਨ ਸੁੱਤਾ ਪਿਆ ਹੈ। ਉਹਨੂੰ ਜਗਾਉਣ ਵਾਸਤੇ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਮੀਟਿੰਗ ਰੱਖੀ ਆ। ਜੇ ਇਹ ਪ੍ਰਸ਼ਾਸਨ ਨੇ ਅੱਜ ਦੀ ਮੀਟਿੰਗ ਤੇ ਕੋਈ ਗੌਰ ਨਾ ਕੀਤਾ ਤੇ ਇਹਦੇ ਸਿੱਟੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ, ਉਹ ਇਹਨਾਂ ਨੂੰ ਪ੍ਰਸ਼ਾਸਨ ਨੂੰ ਫਰੀਦਕੋਟ ਦੇ ਨੂੰ ਭੁਗਤਣੇ ਪੈਣਗੇ।
ਸਾਡੇ ਚਾਰ ਪੰਜ ਮੁੱਦੇ ਹੈ ਜੀ, ਜਿਨ੍ਹਾਂ ਨੂੰ ਲੈ ਕੇ ਅਸੀਂ ਅੱਜ ਪੰਜਾਬ ਦੀ ਮੀਟਿੰਗ ਬੁਲਾਈ ਹੈ, ਜਿਹਦੇ 'ਚ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਹੈ ਅੱਡਾ ਫੀਸ ਦੀ ਪ੍ਰੋਬਲਮ ਹੈ, ਜਿਹੜੀ ਦਸ ਰੁਪਏ ਤੋਂ ਤੀਹ ਰੁਪਏ ਵਧਾ ਕੇ ਕੀਤੀ ਗਈ ਹੈ। ਵਾਰ-ਵਾਰ ਬੇਨਤੀ ਕਰਨ 'ਤੇ ਵੀ ਸਾਡੀ ਕੋਈ ਗੌ ਇਸ ਮੰਗ 'ਤੇ ਗੌਰ ਨਹੀਂ ਕੀਤੀ ਗਈ। ਨੰਬਰ ਦੋ ਹੈ ਜੀ, ਸਾਡੀ ਜਿਹੜਾ ਆਰ ਟੀ ਏ ਦਫ਼ਤਰ ਹੈ, ਫਰੀਦਕੋਟ ਡਿਵੀਜ਼ਨ ਹੈ, ਇੱਥੇ ਸਾਰੇ ਦਫ਼ਤਰ ਇੱਥੇ ਹੈ। ਪੁਲਿਸ ਡੀ I ਸਾਹਿਬ ਵੀ ਇੱਥੇ ਬੈਠਦੇ ਹੈ, ਕਮਿਸ਼ਨਰ ਸਾਹਿਬ ਵੀ ਇੱਥੇ ਬੈਠਦੇ ਹੈ, ਅਤੇ ਕਿਉਂ ਨਹੀਂ ਇੱਥੇ Regional Transport Authority Faridkot shift ਕੀ ਕਰੀ ਨ? ਚੌਥੀ ਮੰਗ ਸਾਡੀ ਇਹ ਹੈ ਵੀ ਸਾਡੇ ਜਿਹੜੇ ਈ ਰਿਕਸ਼ਾ, ਆਟੋ ਅਤੇ ਥਰੀ ਵੀਲਰ ਹੈ ਜਿਹੜੇ ਚੱਲ ਰਹੇ ਹੈ, ਜਿਹੜੇ ਕਿ ਬਿਲਕੁਲ ਹੀ ਸਰਕਾਰ ਨੇ ਇਹਨਾਂ ਨੂੰ ਪਿੰਡਾਂ 'ਚੋਂ ਜਾਣ ਤੋਂ ਮਨਾਹੀ ਕੀਤੀ, ਇਹਨਾਂ ਨੂੰ ਸ਼ਹਿਰ ਵਿੱਚ ਦੂਜਾ ਰਹਿਣ ਵਾਸਤੇ, ਸ਼ਹਿਰ ਤੋਂ ਸਵਾਰੀ ਚੱਕਣ ਵਾਸਤੇ ਔਡਰ ਕੀਤਾ ਹੋਇਆ, ਪਰ ਇਹ ਧੱਕੇ ਨਾਲ ਪਿੰਡਾਂ ਤੋਂ ਸਵਾਰੀ ਲਿਆਉਂਦੇ ਆ, ਸਾਨੂੰ ਜਿਹਦਾ ਲੋਸ ਹੁੰਦਾ। ਜਿਹੜੇ ਆ ਟਰਾਂਸਪੋਰਟਰ ਟੈਕਸ ਭਰਦੇ ਆ, ਉਹਨਾਂ ਨੂੰ ਟੈਕਸ ਭਰਨਾ ਬੜਾ ਔਖਾ ਹੋ ਰਿਹਾ, ਖਰਚੇ ਪੂਰੇ ਨਹੀਂ ਹੋ ਰਹੇ। ਟਰਾਂਸਪੋਰਟ ਜਿਹੜੀ ਫੇਲ ਹੋ ਗਈ ਹੈ, ਮਿੰਨੀ ਬੱਸ ਚਲਾਉਣ ਦੇ ਸਮਰੱਥ ਨਹੀਂ।